ਦੋਸਤੋ, ਪਹਿਲਾਂ ਟੈਲੀਫੋਨ ਆਏ ਸੀ, ਉਸ ਤੋਂ ਬਾਅਦ ਮੋਬਾਈਲ ਫੋਨ ਆ ਜਾਂਦੇ ਹੈ ਅਤੇ ਹੁਣ ਉਹੀ ਮੋਬਾਈਲ ਫੋਨ ਸਮਾਰਟ ਫੋਨ ਹੋ ਚੁੱਕੇ ਹੈ। ਪਰੰਤੂ ਜੇਕਰ ਮੈਂ ਤੁਹਾਨੂੰ ਪੁੱਛਾਂ ਕਿ ਤੁਹਾਡੇ ਕੋਲ ਮੌਜੂਦ ਮੋਬਾਈਲ ਫੋਨ ਵੀ ਕਿਆ ਸਮਾਰਟ ਫੋਨ ਹੈ, ਤਾਂ ਤੁਸੀਂ ਕਹੋਗੇ ਬਿਲਕੁਲ ਹੈ। ਲੇਕਿਨ ਇਹ ਸਮਾਰਟ ਫੋਨ ਉਦੋਂ ਹੀ ਸਮਾਰਟ ਫੋਨ ਬਣ ਸਕਦਾ ਹੈ ਜਦੋਂ ਤੁਸੀਂ ਇਸ ਫੋਨ ਦੇ ਵਿੱਚ ਆਏ ਹੋਏ ਸਮਾਰਟ ਫੀਚਰਾਂ ਦੀ ਵਰਤੋਂ ਕਰਨਾ ਵੀ ਸਿੱਖ ਜਾਓ। ਤਾਂ ਫਿਰ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਤੁਹਾਡੇ ਮੋਬਾਈਲ ਫੋਨ ਦੇ ਵਿੱਚ ਆਏ ਨਵੇਂ ਫੀਚਰ, ਨਵੇਂ ਸਮਾਰਟ ਫੀਚਰਾਂ ਦੇ ਬਾਰੇ ਵਿੱਚ ਦੱਸਣ ਜਾ ਰਿਹਾ ਅਤੇ ਜੇਕਰ ਤੁਸੀਂ ਉਹਨਾਂ ਫੀਚਰਾਂ ਦੀ ਵਰਤੋਂ ਕਰਨ ਲੱਗ ਜਾਓ ਤਾਂ ਫਿਰ ਤੁਹਾਡਾ ਫੋਨ ਸੱਚਮੁੱਚ ਹੀ ਸਮਾਰਟ ਫੋਨ ਹੋ ਜਾਊਗਾ ਅਤੇ ਪੂਰੀ ਤਰ੍ਹਾਂ ਨਾਲ ਜਾਦੂਈ ਤਰੀਕੇ ਦੇ ਨਾਲ ਕੰਮ ਕਰੇਗਾ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਕਿਉਂਕਿ ਮੋਬਾਈਲ ਕੰਪਨੀਆਂ ਸਮੇਂ-ਸਮੇਂ ਦੇ ਉੱਪਰ ਇਹਨਾਂ ਮੋਬਾਈਲ ਫੋਨਾਂ, ਸਮਾਰਟਫੋਨਾਂ ਦੇ ਵਿੱਚ ਹੋਰ ਸਮਾਰਟ ਫੀਚਰ, ਨਵੀਆਂ ਅਪਡੇਸ਼ਨਾਂ ਭੇਜਦੀਆਂ ਰਹਿੰਦੀਆਂ ਏ, ਪਰੰਤੂ ਜਾਣਕਾਰੀ ਦੀ ਅਣਹੋਂਦ ਹੋਣ ਦੇ ਕਰਕੇ ਬਹੁਤ ਸਾਰੇ ਲੋਕ ਇਹਨਾਂ ਫੀਚਰਾਂ ਦੀ ਵਰਤੋਂ ਨਹੀਂ ਕਰ ਪਾਉਂਦੇ। ਤਾਂ ਆਓ ਫਿਰ ਅੱਜ ਤੁਹਾਨੂੰ ਕਰੀਏ ਥੋੜਾ ਅਪਡੇਟ ਅਤੇ ਤੁਹਾਡੇ ਮੋਬਾਈਲ ਫੋਨ ਨੂੰ ਵੀ ਬਣਾਈਏ ਸਹੀ ਰੂਪ ਦੇ ਵਿੱਚ ਅਤੇ ਲੇਟੈਸਟ ਸਮਾਰਟ ਫੋਨ। ਤਾਂ ਫਿਰ ਬਿਨਾਂ ਦੇਰੀ ਤੋਂ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਅਤੇ ਤੁਸੀਂ ਵੀ ਬਿਨਾਂ ਦੇਰੀ ਤੋਂ ਕਰ ਦਿਓ ਵੀਡੀਓ ਨੂੰ ਲਾਈਕ ਅਤੇ ਸ਼ੇਅਰ। ਜੇਕਰ ਚੈਨਲ ਦੇ ਉੱਪਰ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਤਾਂ ਆਓ ਫਿਰ ਹੁਣ ਅੱਗੇ ਵਧਦੇ ਹਾਂ ਤੇ ਤੁਹਾਨੂੰ ਮੋਬਾਈਲ ਦੀ ਸਕਰੀਨ ਦੇ ਉੱਪਰ ਜਾ ਕੇ ਨਵੇਂ ਫੀਚਰਾਂ ਦੀ ਪੂਰੀ ਜਾਣਕਾਰੀ ਦਿੰਦਾ ਹਾਂ। ਇਸ ਦੇ ਲਈ ਦੋਸਤੋ ਆਪਾਂ ਮੋਬਾਈਲ ਦੀ ਸੈਟਿੰਗ ਦੇ ਵਿੱਚ ਜਾਵਾਂਗੇ ਅਤੇ ਉਸ ਤੋਂ ਬਾਅਦ ਐਕਸੈਸਿਬਿਲਿਟੀ ਐਂਡ ਕਨਵੀਨੀਅੰਸ ਆਪਸ਼ਨ ਨੂੰ ਖੋਲ੍ਹ ਲਵਾਂਗੇ ਅਤੇ ਇੱਥੋਂ ਆਪਾਂ ਥੋੜਾ ਸਕਰੋਲ ਕਰਕੇ ਹੇਠਾਂ ਜਾਣ ਤੋਂ ਬਾਅਦ ਸਮਾਰਟ ਸੈਂਸਿੰਗ ਇੱਕ ਫੀਚਰ ਤੁਹਾਨੂੰ ਨਜ਼ਰ ਆਵੇਗਾ, ਆਪਾਂ ਇਸ ਦੇ ਵਿੱਚ ਜਾਵਾਂਗੇ। ਸੋ ਅੱਜ ਆਪਾਂ ਇਸੇ ਸਮਾਰਟ ਸੈਂਸਿੰਗ ਫੀਚਰ ਦੀ ਗੱਲ ਕਰਨ ਜਾ ਰਹੇ ਹਾਂ। ਹੁਣ ਇੱਥੇ ਸਭ ਤੋਂ ਉੱਪਰ ਪਹਿਲੇ ਨੰਬਰ ਤੇ ਏਅਰ ਗੈਸਚਰ ਲਿਖਿਆ ਹੋਇਆ, ਆਪਾਂ ਇਹੀ ਜਾਦੂਈ ਫੀਚਰ ਸਮਾਰਟ ਸੈਂਸਿੰਗ ਦੀ ਆਪਾਂ ਗੱਲ ਕਰਾਂਗੇ, ਇਸ ਦੇ ਵਿੱਚ ਚੱਲਾਂਗੇ। ਹੁਣ ਤੁਸੀਂ ਇੱਥੇ ਦੇਖੋ ਕਿ ਕਿਸ ਤਰ੍ਹਾਂ ਉਂਗਲੀ ਘੁਮਾਉਣ ਦੇ ਨਾਲ ਤੁਹਾਡਾ ਮੋਬਾਈਲ ਫੋਨ ਚੱਲ ਸਕਦਾ। ਤੁਹਾਨੂੰ ਮੋਬਾਈਲ ਦੀ ਸਕਰੀਨ ਦੇ ਉੱਪਰ ਉਂਗਲੀ ਟੱਚ ਕਰਨ ਦੀ ਵੀ ਜ਼ਰੂਰਤ ਨਹੀਂ। ਵੈਸੇ ਤਾਂ ਆਪਾਂ ਫੋਨ ਨੂੰ ਟੱਚ ਫੋਨ ਆਖਦੇ ਹਾਂ, ਪਰੰਤੂ ਹੁਣ ਟੱਚ ਕਰਨ ਦੀ ਵੀ ਜ਼ਰੂਰਤ ਨਹੀਂ। ਦੇਖੋ, ਬਿਲਕੁਲ ਲੇਟੈਸਟ ਫੀਚਰ ਹੈ, ਸੈਂਸਿੰਗ ਵਾਲਾ ਫੀਚਰ ਹੈ, ਸਮਾਰਟ ਸੈਂਸਿੰਗ ਵਾਲਾ ਫੀਚਰ। ਇਸ ਦੇ ਨਾਲ ਤੁਸੀਂ ਬਿਨਾਂ ਸਕਰੀਨ ਨੂੰ ਟੱਚ ਕੀਤੇ ਹੀ ਸਾਰੇ ਫੰਕਸ਼ਨ ਕਰ ਸਕਦੇ ਹੋ। ਹੁਣ ਇੱਥੇ ਸਿਸਟਮ ਏਅਰ ਗੈਸਚਰ ਅਤੇ ਇਨ ਐਪ ਏਅਰ ਗੈਸਚਰ ਦੋ ਤਰ੍ਹਾਂ ਦੇ ਫੀਚਰ ਤੁਹਾਨੂੰ ਨਜ਼ਰ ਆਉਣਗੇ, ਪਰੰਤੂ ਇਹਨਾਂ ਨੂੰ ਔਨ ਕਰਨ ਤੋਂ ਪਹਿਲਾਂ ਸਿੱਖਣ ਦੇ ਲਈ ਹੇਠਾਂ ਲਰਨ ਗੈਸਚਰ ਵਾਲੀ ਆਪਸ਼ਨ ਹੈ, ਆਪਾਂ ਉਸ ਦੇ ਉੱਪਰ ਕਲਿੱਕ ਕਰਕੇ ਇਹਨਾਂ ਨੂੰ ਸਿੱਖ ਲੈਣਾ ਕਿ ਇਹਨਾਂ ਨੂੰ ਚਲਾਉਣਾ ਕਿਸ ਤਰ੍ਹਾਂ ਹੈ। ਹੁਣ ਆਪਾਂ ਲਰਨ ਗੈਸਚਰ ਦੇ ਉੱਪਰ ਚੱਲਦੇ ਹਾਂ ਅਤੇ ਸਭ ਤੋਂ ਪਹਿਲੀ ਆਪਸ਼ਨ ਹੈ learn how to open the app, ਕੋਈ ਐਪ ਕਿਸ ਤਰ੍ਹਾਂ ਖੋਲ੍ਹਣੀ ਹੈ। ਆਹ ਦੇਖੋ, ਉਸ ਦੇ ਵਿੱਚ ਦੱਸਿਆ ਹੋਇਆ ਕਿ ਐਪ ਨੂੰ ਖੋਲ੍ਹਣਾ ਕਿਸ ਤਰ੍ਹਾਂ ਹੈ। ਕਹਿੰਦੇ ਆਪਣੇ ਮੋਬਾਈਲ ਨੂੰ 20-30 ਸੈਂਟੀਮੀਟਰ ਤੋਂ ਵੀ ਤੁਸੀਂ ਉਂਗਲੀ ਦਿਖਾ ਸਕਦੇ ਹੋ ਅਤੇ ਉਂਗਲੀ ਦਿਖਾਉਣ ਤੋਂ ਬਾਅਦ ਤੁਸੀਂ ਇੱਕ ਕਾਲਾ ਤੁਹਾਨੂੰ ਡੋਟ ਨਜ਼ਰ ਆਵੇਗਾ, ਉਸ ਨੂੰ ਤੁਸੀਂ ਜਿਸ ਵੀ ਐਪਲੀਕੇਸ਼ਨ ਨੂੰ ਖੋਲ੍ਹਣਾ ਉਸ ਦੇ ਉੱਪਰ ਲੈ ਕੇ ਚੱਲ ਜਾਣਾ ਅਤੇ ਉਸ ਤੋਂ ਬਾਅਦ ਉਹ ਐਪਲੀਕੇਸ਼ਨ ਖੁੱਲ੍ਹ ਜਾਵੇਗੀ। ਹੁਣ ਦੂਜੀ ਆਪਸ਼ਨ ਹੈ learn how to scroll the page, ਕਿਸੇ ਪੇਜ ਨੂੰ ਕਿਵੇਂ ਆਪਾਂ ਥੱਲਣਾ ਹੈ, ਇਸ ਦੇ ਉੱਪਰ ਚੱਲਦੇ ਹਾਂ। ਕਹਿੰਦੇ ਆਪਣੀ ਉਂਗਲੀਆਂ ਸਿੱਧੀਆਂ ਕਰਕੇ ਆਪਣੀ ਹਥੇਲੀ ਨੂੰ ਮੋਬਾਈਲ ਦੀ ਸਕਰੀਨ ਦੇ ਅੱਗੇ ਲੈ ਕੇ ਆਉਣਾ ਹੈ ਅਤੇ ਫਿਰ ਜਿਸ ਤਰ੍ਹਾਂ ਹੀ ਤੁਸੀਂ ਆਪਣੀ ਮੁੱਠੀ ਨੂੰ ਬੰਦ ਕਰੋਗੇ ਤਾਂ ਫਿਰ ਤੁਹਾਡਾ ਪੇਜ ਸਕਰੋਲ ਹੋ ਜਾਵੇਗਾ।
ਹੁਣ ਅਗਲੀ ਆਪਸ਼ਨ ਹੈ ਲਰਨ ਸਿਸਟਮ ਨੈਵੀਗੇਸ਼ਨ। ਕਹਿੰਦੇ ਪਿਛਲੇ ਪੇਜ ਦੇ ਉੱਪਰ ਜਾਣ ਦੇ ਲਈ ਉਂਗਲੀਆਂ ਆਪਣੀਆਂ ਬੰਦ ਕਰਕੇ ਅੰਗੂਠੇ ਨੂੰ ਖੱਬੇ ਹੱਥ ਕਰਕੇ ਫੋਟੋ ਵਿੱਚ ਦੱਸੀ ਹੋਈ ਤਸਵੀਰ ਦੇ ਵਾਂਗ ਆਪਣੇ ਹੱਥ ਨੂੰ ਕਰਨਾ, ਤਾਂ ਫਿਰ ਤੁਸੀਂ ਪਿਛਲੇ ਪੇਜ ਪਰ ਪਹੁੰਚ ਜਾਓਗੇ। ਇਸੇ ਤਰ੍ਹਾਂ ਤਾਜ਼ੀ ਟਾਸਕ ਦੇ ਉੱਪਰ ਜਾਣ ਦੇ ਲਈ ਆਪਣਾ ਹੱਥ ਖੋਲ੍ਹ ਕੇ ਆਪਾਂ ਆਪਣੀ ਉਂਗਲੀਆਂ ਨੂੰ ਪਿੰਚ ਕਰਨਾ ਹੈ, ਤਾਂ ਫਿਰ ਤੁਸੀਂ ਆਪਣੀ ਰੀਸੈਂਟ ਟਾਸਕ ਦੇ ਉੱਪਰ ਪਹੁੰਚ ਜਾਓਗੇ। ਹੁਣ ਸਕਰੀਨਸ਼ਾਟ ਲੈਣਾ ਵੀ ਸਿਖਾਇਆ ਹੋਇਆ। ਆਪਾਂ learn how to take a screenshot ਦੇ ਉੱਪਰ ਚੱਲਦੇ ਹਾਂ। ਕਹਿੰਦੇ ਸਕਰੀਨ ਦੇ ਮੂਹਰੇ ਤਿੰਨ ਉਂਗਲੀਆਂ ਖੜ੍ਹੀ ਕਰਕੇ ਲੈ ਕੇ ਆਓ ਅਤੇ ਸਿੱਧਾ ਇਹਨਾਂ ਨੂੰ ਉੱਪਰ ਨੂੰ ਲੈ ਕੇ ਜਾਵਾਂਗੇ ਤਾਂ ਫਿਰ ਸਕਰੀਨਸ਼ਾਟ ਲੈ ਹੋ ਜਾਊਗਾ, ਸਕਰੀਨ ਨੂੰ ਟੱਚ ਕਰਨ ਦੀ ਜ਼ਰੂਰਤ ਨਹੀਂ। ਹੁਣ ਸਕਰੀਨ ਆਫ ਕਰਨ ਦੇ ਲਈ ਕੀ ਕਰਨਾ ਹੈ, ਉਹ ਵੀ ਦੱਸਿਆ ਹੋਇਆ ਹੈ। ਕਹਿੰਦੇ ਆਪਣੇ ਹੱਥ ਦੀ ਹਥੇਲੀ ਨੂੰ ਸਿੱਧਾ ਹੱਥ ਕਰਕੇ ਸਕਰੀਨ ਦੇ ਮੂਹਰੇ ਹੋਲਡ ਕਰਨਾ ਹੈ ਅਤੇ ਹਥੇਲੀ ਕੈਮਰੇ ਦੇ ਕੋਲ ਲੈ ਕੇ ਚਲੇ ਜਾਣੀ ਹੈ। ਇਸ ਨਾਲ ਸਕਰੀਨ ਆਫ ਹੋ ਜਾਵੇਗੀ। ਸੋ ਇਸ ਸਮਾਰਟ ਸੈਂਸਰ ਫੀਚਰ ਦੀ ਵਰਤੋਂ ਕਰਨ ਦਾ ਬਹੁਤ ਹੀ ਮਜ਼ਾ ਆਵੇਗਾ। ਇਸ ਦੀ ਵਰਤੋਂ ਕਰਨ ਤੋਂ ਪਹਿਲਾਂ ਥੋੜ੍ਹੀ ਜਿਹੀ ਪ੍ਰੈਕਟਿਸ ਕਰਨੀ ਪਵੇਗੀ ਅਤੇ ਉਸ ਤੋਂ ਬਾਅਦ ਫਿਰ ਤੁਸੀਂ ਇਹਨਾਂ ਫੰਕਸ਼ਨਾਂ ਨੂੰ ਔਨ ਕਰਕੇ ਲੁਤਫ ਉਠਾ ਸਕਦੇ ਹੋ, ਜਾਦੂਈ ਤਰੀਕੇ ਦੇ ਨਾਲ ਆਪਣਾ ਫੋਨ ਚਲਾ ਸਕਦੇ ਹੋ ਅਤੇ ਫਿਰ ਤੁਸੀਂ ਫੇਸਬੁੱਕ, ਇੰਸਟਾਗ੍ਰਾਮ, YouTube ਆਦਿ ਦੇ ਉੱਪਰ ਇਹਨਾਂ ਦੀ ਵਰਤੋਂ ਕਰ ਸਕਦੇ ਹੋ। ਦੋਸਤੋ, ਇਹ ਸਮਾਰਟ ਸੈਂਸਰ ਵਾਲਾ ਫੀਚਰ ਹੋ ਸਕਦਾ ਹੈ ਕੁਝ ਮੋਬਾਈਲ ਫੋਨਾਂ ਦੇ ਵਿੱਚ ਅਜੇ ਨਾ ਆਇਆ ਹੋਵੇ, ਕਿਉਂਕਿ ਮੋਬਾਈਲ ਫੋਨ ਸਮੇਂ-ਸਮੇਂ ਦੇ ਉੱਪਰ ਅਪਡੇਟ ਵੀ ਹੁੰਦੇ ਰਹਿੰਦੇ ਆ ਅਤੇ ਅਪਡੇਸ਼ਨ ਤੋਂ ਬਾਅਦ ਹੋ ਸਕਦਾ ਤੁਹਾਡੇ ਮੋਬਾਈਲ ਫੋਨ ਦੇ ਵਿੱਚ ਵੀ ਇਹ ਸਮਾਰਟ ਸੈਂਸਰ ਵਾਲਾ ਫੀਚਰ ਤੁਹਾਨੂੰ ਨਜ਼ਰ ਆ ਜਾਵੇ। ਤਾਂ ਫਿਰ ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ ਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ। ਅਤੇ ਜੇਕਰ ਬਾਈ ਜੀ ਪੰਜਾਬੀ ਚੈਨਲ ਨੂੰ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਹੈ ਦੋਸਤੋ, ਫੇਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।